ਸਾਰੇ ਸ਼ਹਿਰ ਵਾਸੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਕਮਿਸ਼ਨਰ ਕਾਰਪੋਰੇਸ਼ਨ ਲੁਧਿਆਣਾ ਆਦਿਤਯ ਡੇਚਲਵਾਲ ਅ, ਸਾਰਿਆਂ ਨੂੰ ਬੇਨਤੀ ਕਰਦਾ ਔਰ ਸਾਰਿਆਂ ਨੂੰ ਆਸ਼ਵਾਸਨ ਦਿਲਾਤਾ ਹੈ ਕਿ ਜਿੰਨੇ ਵੀ ਕਾਰਪੋਰੇਸ਼ਨ ਕੰਮ ਕਰੀ ਹੋਈ ਹੈ, ਸਾਡੇ ਸਾਰੇ ਅਫਸਰ ਫੀਲਡ 'ਚ ਲੱਗੇ ਹੋਏ ਹੈ। ਦਿਨ ਰਾਤ ਸਾਡੇ ਅਫਸਰ ਕੰਮ ਕਰ ਰਹੇ ਹੈ। ਸਾਰੀ ਮਸ਼ੀਨਰੀ ਅਸੀਂ ਫੀਲਡ 'ਚ ਲਾਈ ਹੋਈ ਹੈ। ਬੁੱਢੇ ਨਾਲੇ ਤੇ ਸਾਡੀ ਜੇਸੀਬੀ ਚੱਲ ਰਹੀ ਹੈ, ਸਾਡੀ ਸੁਪਰ ਸਕਸ਼ਨ ਮਸ਼ੀਨ ਚੱਲ ਰਹੀ ਹੈ, ਅਸੀਂ ਲੋ ਲਾਈਂਗ ਏਰੀਆਜ਼ ਮੇਂ ਪੰਪ ਲਾਏ ਹੋਏ ਹੈ। ਤੇ ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੈ। ਅਸੀਂ ਲਗਾਤਾਰ ਕੰਮ ਕਰ ਰਹੇ ਹਾਂ, ਤੁਸੀਂ ਨਿਸ਼ਚਿੰਤ ਰਹੋ, ਕੋਈ ਪ੍ਰੋਬਲਮ ਕਿਸੇ की ਆਏਗੀ ਨਹੀਂ। ਜੇਕਰ ਕਿਸੇ ਨੂੰ ਕੋਈ ਪ੍ਰੋਬਲਮ ਆਤੀ ਹੈ, ਮੇਰੇ ਨੰਬਰ ਸਾਰੇ ਸਾਡੇ ਸਟਾਫ ਦੇ ਨੰਬਰ ਸਾਡੀ ਵੈਬਸਾਈਟ ਤੇ ਅਵੇਲੇਬਲ ਹੈ, ਤੁਸੀਂ ਉਹਨਾਂ ਨੂੰ ਕਾਲ ਕਰ ਸਕਦੇ ਹੋ। ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਯਹੀ ਬੇਨਤੀ ਹੈ ਕਿ ਤੁਸੀਂ ਜਦੋਂ ਕੋਈ ਕੰਮ ਹੈ ਉਸ ਵੇਲੇ ਬਾਹਰ ਨਿਕਲੋ। ਇੰਨੀ ਬਾਰਿਸ਼ ਹੋ ਰਹੀ ਹੈ, ਤੁਸੀਂ ਸ਼ਹਿਰ ਤੋਂ ਬਾਹਰ ਨਾ ਨਿਕਲੋ। ਵੈਸੇ ਪਾਣੀ ਭਰਾ ਹੁਆ ਹੈ, ਟ੍ਰੈਫਿਕ ਜੈਮ ਮਿਲੇਗਾ ਤੁਹਾਨੂੰ, ਤਾਂ ਤੁਸੀਂ ਆਪਦੇ ਆਪਦੇ ਘਰ ਰਹੋ। ਜੇਕਰ ਬਹੁਤ ਜ਼ਿਆਦਾ ਅਰਜੈਂਟ ਨੇਚਰ ਵਕਤ ਤੁਹਾਡਾ ਕੰਮ ਹੈ, ਉਸ ਵੇਲੇ ਹੀ ਤੁਸੀਂ ਬਾਹਰ ਨਿਕਲਣਾ। ਬਾਕੀ ਅਸੀਂ ਸਾਰੇ ਕਾਰਪੋਰੇਸ਼ਨ ਅਤੇ ਪੂਰਾ ਜ਼ਿਲ੍ਹਾ ਪ੍ਰਸ਼ਾਸਨ ਤੁਹਾਡੇ ਸਾਰਿਆਂ ਦੇ ਸਪੋਰਟ ਮੇਂ ਔਰ ਅਸੀਂ ਇਹਦੇ ਲਈ ਕੰਮ ਕਰ ਰਹੇ ਹਾਂ। Thank you, ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੁਧਿਆਣਾ ਸ਼ਹਿਰ ਦੇ ਵਿੱਚ ਅ, ਬੁੱਢਾ ਦਰਿਆ ਜਿਹੜਾ ਹੁੰਦਾ, ਬੁੱਢਾ ਦਰਿਆ ਜਿਹੜਾ ਜਾਂਦਾ ਹੈ, ਉਹਦੇ ਵਿੱਚ because last ਦਸ ਘੰਟਿਆਂ ਤੋਂ ਰੇ- ਜਿਹੜੇ ਬਾਰਿਸ਼ ਮੀਂਹ ਦਾ ਪਾਣੀ ਪੈ ਰਿਹਾ, ਜਿਸ ਕਰਕੇ ਬੁੱਢਾ ਦਰਿਆ ਦਾ ਲੈਵਲ ਕਾਫੀ ਵੱਧ ਗਿਆ ਸੀ। ਸ਼ਹਿਰ ਦੇ ਕੁਝ ਥਾਵਾਂ ਦੇ ਜਿਹੜੇ ਨੀਵੇਂ ਇਲਾਕੇ ਆ, ਉੱਥੇ ਪ੍ਰੋਬਲਮ I C, but corporation ਦੇ ਨਾਲ ਔਰ ਸਾਰੀ ਟੀਮਾਂ ਦੇ ਨਾਲ ਅਸੀਂ ਉਹਨਾਂ ਨੂੰ ਔਰ ਜਿੰਨੇ ਵੀ ਸਾਡੇ ਕਾਉਂਸਲਰ, ਐਨਜੀਓਜ਼ ਹੈ, ਉਹਨਾਂ ਦੇ ਨਾਲ ਰਲ ਮਿਲ ਕੇ ਅਸੀਂ ਉਹਨਾਂ ਨੂੰ ਟੈਕਲ ਕਰ ਰਹੇ ਹਾਂ। ਇਸ ਦੇ ਨਾਲ ਨਾਲ ਹੀ ਕੁਝ ਪਿੰਡਾਂ ਦੇ ਜਿਹੜੇ ਅੱਗੇ ਜਾ ਕੇ ਗਾਹਾਂ ਪਿੰਡ ਆਉਂਦੇ ਨੇ, ਜਿੱਦਾਂ ਤਲਵੰਡੀ ਔਰ ਬਾਰਨਹਾੜਾ, ਉੱਥੇ ਜਿਹੜਾ ਹੈਗਾ ਕੁਝ ਬਰੀਚ ਲੱਗੇ ਸੀ, ਬਟ ਉਹ ਵੀ ਅਸੀਂ ਪਲੱਗ ਕਰ ਰਹੇ ਹਾਂ ਔਰ ਉੱਥੇ ਮੌਕੇ ਤੇ ਹੀ ਖੜੇ ਹਾਂ। ਸਤਲੁਜ ਦਰਿਆ ਹਾਲ ਦੀ ਘੜੀ ਬਿਲਕੁਲ ਠੀਕ ਹੈ ਔਰ ਉੱਥੇ ਲੈਵਲ ਜਿਹੜਾ ਹੈਗਾ ਪੰਜਾਹ ਹਜ਼ਾਰ ਦੇ ਨੇੜੇ ਤੇੜੇ ਚੱਲਦਾ ਪਿਆ, ਬਟ ਇਹ ਲੈਵਲ ਜਿਹੜਾ ਹੈਗਾ ਇਹ ਵਧਣਾ ਹੈ, ਲੱਖ ਦੇ ਨੇੜੇ ਤੇੜੇ ਲੈਵਲ ਜਿਹੜਾ ਹੈ ਡਿਸਚਾਰਜ ਲੈਵਲ ਉਹ ਚਲੇ ਜਾਣਾ ਹੈ। ਤੇ ਬਟ ਅਸੀਂ ਸਾਡੀ ਸਾਰੀ ਟੀਮਾਂ ਚੌਵੀ ਘੰਟੇ ਟੀਮਾਂ ਉੱਥੇ ਮੌਜੂਦ ਹੈ ਔਰ ਉੱਥੇ ਕੰਮ ਕਰ ਰਹੇ ਹਾਂ। ਸਾਡੇ ਜਿਹੜੇ ਚਾਰ ਪੰਜ ਵਲਨਰੇਬਲ ਪੁਆਇੰਟਸ ਨੇ, ਖੈਰਾ ਬੇਟ ਹੋ ਗਿਆ, ਤਲਵੰਡੀ ਨੋਬਾਦ, ਸਸਰਾਲੀ ਪਿੰਡ ਦੇ ਵਿੱਚ ਔਰ ਅ, ਜਿਹੜਾ ਅ, ਆਪਣਾ ਮੱਤੇਵਾੜਾ ਫੋਰੈਸਟ ਦੇ ਨਾਲ ਲੱਗਦਾ ਜਿੰਨੇ ਪੁਆਇੰਟਸ ਨੇ ਔਰ ਖਾਸ ਕਰ ਧੁੱਲੇਵਾਲ, ਉੱਥੇ ਸਾਰੀ ਟੀਮਾਂ, ਉੱਥੇ ਸਾਰਾ ਪ੍ਰਸ਼ਾਸਨ ਮੌਜੂਦ ਹੈ, ਉੱਥੇ ਸਾਰਾ ਕੁਝ ਠੀਕ ਹੈ ਔਰ ਅਸੀਂ ਉਹਨਾਂ ਨੂੰ ਕੰਟਰੋਲ ਕਰ ਲਾਂਗੇ। ਧੰਨਵਾਦ।